ਲਓ ਜੀ, ਯੂਜੀਸੀ ਨੈੱਟ ਦਾ ਜਿਹੜਾ ਪੇਪਰ ਅਠਾਰਾਂ ਜੂਨ ਨੂੰ ਹੋਇਆ ਸੀ, ਉਹ ਪੇਪਰ ਹੁਣ ਰੱਦ ਕਰ ਦਿੱਤਾ ਗਿਆ ਹੈ, ਕਿਉਂਕਿ ਖਦਸ਼ਾ ਹੈ ਕਿ ਉਹ ਪੇਪਰ ਲੀਕ ਕਰ ਦਿੱਤਾ ਗਿਆ ਸੀ। ਦੂਜੇ ਪਾਸੇ ਨੀਟ ਦਾ ਪੇਪਰ ਜਿਹੜਾ ਲੀਕ ਹੋਇਆ ਸੀ, ਜਿਹੜਾ ਰੱਦ ਕੀਤਾ ਗਿਆ, ਉਹਦੇ ਵਿੱਚ ਇੱਕ ਸਟੂਡੈਂਟ ਅਨੁਰਾਗ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਕਿ ਪੇਪਰ ਲੀਕ ਕਿਵੇਂ ਕਿਵੇਂ ਹੋਇਆ, ਕਿਹਨੇ ਕਰਾਇਆ। ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਯੂਜੀਸੀ ਨੈੱਟ ਦਾ ਪੇਪਰ ਅਠਾਰਾਂ ਜੂਨ ਨੂੰ ਹੋਇਆ ਸੀ। ਤਿੰਨ ਸੌ ਸਤਾਰਾਂ ਪ੍ਰੀਖਿਆ ਕੇਂਦਰਾਂ ਤੇ ਪੇਪਰ ਲਿਆ ਗਿਆ ਸੀ ਔਰ ਕਰੀਬ ਨੌਂ ਲੱਖ ਦੇ ਕਰੀਬ ਸਟੂਡੈਂਟਾਂ ਨੇ ਇਹ ਪੇਪਰ ਦਿੱਤਾ ਸੀ। ਪਰ ਅੱਜ ਯੂਜੀਸੀ ਨੈੱਟ ਦਾ ਪੇਪਰ ਰੱਦ ਕਰ ਦਿੱਤਾ ਗਿਆ ਹੈ ਔਰ ਉਹਦੀ ਜਾਂਚ ਕਰਨ ਦੇ ਆਦੇਸ਼ ਜਿਹੜੇ ਆ ਉਹ CBI ਨੂੰ ਦੇ ਦਿੱਤੇ ਗਏ ਨੇ, ਕਿਉਂਕਿ ਇਹ ਖਦਸ਼ਾ ਪ੍ਰਗਟ ਹੋਇਆ ਕਿ ਪੇਪਰ ਲੀਕ ਕਰ ਦਿੱਤਾ ਗਿਆ ਸੀ। ਨੌਂ ਲੱਖ ਵਿਦਿਆਰਥੀ ਜਿਨ੍ਹਾਂ ਨੇ ਪੇਪਰ ਦਿੱਤਾ ਸੀ, ਉਹਨਾਂ ਦੇ ਅੰਦਰ ਇਹ ਸੁਣ ਕੇ ਕਾਫੀ ਨਿਰਾਸ਼ਾ ਫੈਲੇਗੀ, ਉਹਨਾਂ ਨੂੰ ਦੁੱਖ ਹੋਏਗਾ, ਕਿਉਂਕਿ ਨੌਂ ਲੱਖ ਮੁੰਡੇ ਕੁੜੀਆਂ ਜਿਨ੍ਹਾਂ ਨੇ ਇਹ ਪੇਪਰ ਦਿੱਤਾ ਸੀ, ਉਹਨਾਂ ਚੋਂ ਕਈਆਂ ਨੇ ਬਹੁਤ ਜ਼ੋਰ ਲਾ ਕੇ ਤਿਆਰੀਆਂ ਕੀਤੀਆਂ, ਦੂਰ ਦੂਰ ਜਾ ਕੇ ਪੇਪਰ ਦੇ ਕੇ ਆਏ ਸੀ ਤੇ ਪੇਪਰ ਦੀ ਫੀਸ ਵੀ ਭਰੀ ਸੀ, ਤੇ ਹੁਣ ਉਹ ਸਾਰਾ ਕੁਝ ਵੇਸਟ ਹੋ ਜਾਏਗਾ, ਵਿਅਰਥ ਜਾਏਗਾ। ਔਰ ਦੂਜੇ ਪਾਸੇ ਨੀਟ ਦੀ ਪ੍ਰੀਖਿਆ, ਜਿਹੜੀ ਮੈਡੀਕਲ ਪ੍ਰੀਖਿਆ ਹੁੰਦੀ ਹੈ, ਪਿਛਲੇ ਦਿਨੀ ਉਹਦਾ ਰਿਜ਼ਲਟ ਰੱਦ ਕੀਤਾ ਗਿਆ ਔਰ ਉਹਦੇ ਵਿੱਚ ਇੱਕ ਵਿਦਿਆਰਥੀ ਅਨੁਰਾਗ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅਨੁਰਾਗ ਨੇ ਹੁਣ ਵੱਡੇ ਖੁਲਾਸੇ ਕੀਤੇ ਨੇ, ਕਿਉਂਕਿ ਨੀਟ ਦੀ ਪ੍ਰੀਖਿਆ ਦਾ ਰਿਜ਼ਲਟ ਇਸ ਕਰਕੇ ਰੱਦ ਕੀਤਾ ਸੀ ਵੀ ਉਹਦੇ ਵਿੱਚ ਵੀ ਪੇਪਰ ਲੀਕ ਹੋਣ ਦਾ ਹੀ ਸਾਹਮਣੇ ਆਇਆ ਸੀ। ਤੇ ਹੁਣ ਜਿਹੜਾ ਅਨੁਰਾਗ ਹੈ, ਉਸ ਨੇ ਇਹ ਗੱਲ ਮੰਨੀ ਹੈ ਕਿ ਹਾਂ, ਸਭ ਤੋਂ ਪਹਿਲਾਂ ਮੈਂ ਇਹ ਪੇਪਰ ਲੀਕ ਹੋ ਕੇ ਮੇਰੇ ਕੋਲ ਆਇਆ ਸੀ, ਪੇਪਰ ਵੀ ਆਇਆ ਸੀ ਔਰ ਨਾਲ ਪੇਪਰ ਦੇ ਜਿਹੜੇ ਆਨਸਰ ਨੇ ਉਹ ਵੀ ਮੇਰੇ ਕੋਲ ਭੇਜੇ ਗਏ ਸੀ। ਔਰ ਅਨੁਰਾਗ ਨੇ ਇਹ ਖੁਲਾਸਾ ਕੀਤਾ ਹੈ ਕਿ ਇਸ ਤਰੀਕੇ ਦੇ ਨਾਲ ਇਹ ਪੇਪਰ ਪਹਿਲਾਂ ਹੀ ਹੋਣ ਤੋਂ ਲੀਕ ਕੀਤਾ ਗਿਆ ਸੀ ਤੇ ਜਿਹੜਾ ਪੇਪਰ ਮੇਰੇ ਕੋਲ ਪਹੁੰਚਿਆ ਸੀ ਲੀਕ ਹੋ ਕੇ, ਉਹੀ ਪੇਪਰ ਅਗਲੇ ਦਿਨ ਪ੍ਰੀਖਿਆ ਦੇ ਵਿੱਚ ਆਇਆ, ਸੇਮ ਟੂ ਸੇਮ। ਤੇ ਹੁਣ ਅੱਜ ਵਿਰੋਧੀ ਪਾਰਟੀਆਂ ਵੱਡੇ ਪੱਧਰ ਤੇ ਪ੍ਰੈਸ ਕਾਨਫਰੰਸਾਂ ਕਰ ਰਹੀਆਂ ਨੇ। ਰਾਹੁਲ ਗਾਂਧੀ ਨੇ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ, ਉਧਰ ਆਮ ਆਦਮੀ ਪਾਰਟੀ ਨੇ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਇਹ ਮੰਨਿਆ ਜਾ ਰਿਹਾ ਹੈ ਕਿ ਜੇਕਰ ਡਾਕਟਰ ਬਣਨ ਦੀ ਪ੍ਰੀਖਿਆ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਵੱਡੇ ਘਪਲੇ, ਵੱਡੀਆਂ ਧਾਂਦਲੀਆਂ ਹੋ ਰਹੀਆਂ ਨੇ, ਤਾਂ ਇਹ ਕਿੰਨੀ ਵੱਡੀ ਗੱਲ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਡਾਕਟਰਾਂ ਨੇ ਵਿਅਕਤੀ ਦੀ ਜਾਨ ਬਚਾਉਣੀ ਹੁੰਦੀ ਹੈ, ਡਾਕਟਰਾਂ ਦੇ ਹੱਥ 'ਚ ਬੰਦੇ ਦੀ ਜਾਨ ਹੁੰਦੀ ਹੈ ਤੇ ਜੇਕਰ ਨੀਟ ਦੀ ਪ੍ਰੀਖਿਆ ਦੇ ਵਿੱਚ ਪੇਪਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਘਪਲੇਬਾਜ਼ੀਆਂ ਹੋਣਗੀਆਂ ਤਾਂ ਬਿਲਕੁਲ ਨਕਲੀ ਡਾਕਟਰ ਬਣਨਗੇ, ਝੂਠੇ ਤੇ ਨਲਾਇਕ ਵਿਅਕਤੀ ਡਾਕਟਰ ਬਣਨਗੇ। ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਦੋਸ਼ ਲੱਗਦੇ ਰਹੇ ਨੇ। ਅਸੀਂ ਸਾਰੇ ਕਈ ਵਾਰ ਇਹ ਨੋਟ ਕਰਦੇ ਹਾਂ ਕਿ ਕਈ ਡਾਕਟਰਾਂ ਕੋਲ ਜਦ ਆਪਾਂ ਜਾਂਦੇ ਹਾਂ ਤਾਂ ਨਿੱਕੀ ਜਿਹੀ ਪ੍ਰੋਬਲਮ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀ, ਮਹੀਨਿਆਂ ਬੱਧੀ ਦਵਾਈਆਂ ਖਵਾਈ ਜਾਂਦੇ ਨੇ, ਉਹਨਾਂ ਤੋਂ ਇਲਾਜ ਹੁੰਦਾ ਨਹੀਂ। ਕਈ ਥਾਵਾਂ ਤੇ ਆਪਾਂ ਦੇਖਦੇ ਹਾਂ ਕਿ ਕਈ ਜਿਹੜੇ ਡਾਕਟਰ ਨੇ ਉਹ ਆਪਰੇਸ਼ਨ ਕਰਕੇ ਢਿੱਡ 'ਚ ਹੀ ਪੱਟੀ ਛੱਡ ਦਿੰਦੇ ਨੇ ਜਾਂ ਕੈਂਚੀ ਛੱਡ ਦਿੰਦੇ ਨੇ ਜਾਂ ਹੋਰ। ਤਾਂ ਇਹ ਸਾਰੇ ਉਹ ਡਾਕਟਰ ਹੁੰਦੇ ਨੇ ਜਿਹੜੇ ਐਦਾਂ ਨਕਲਾਂ ਮਾਰ ਕੇ, ਬੇਈਮਾਨੀਆਂ ਕਰਕੇ, ਧਾਂਦਲੀਆਂ ਕਰਕੇ ਬਣੇ ਹੁੰਦੇ ਨੇ। ਜਿਹੜੇ ਸੱਚੇ ਸੁੱਚੇ ਡਾਕਟਰ ਨੇ ਉਹਨਾਂ ਨੂੰ ਰੱਬ ਕਿਹਾ ਜਾਂਦਾ। ਸੱਚਮੁੱਚ ਦੂਜਾ ਰੱਬ ਡਾਕਟਰ ਨੇ ਜਿਹੜੇ ਇੰਨੀ ਮਿਹਨਤ ਕਰਕੇ ਤੇ ਮਰੀਜ਼ਾਂ ਨੂੰ ਬਚਾਉਂਦੇ ਨੇ। ਮੌਤ ਦੇ ਮੂੰਹ ਚੋਂ ਵੀ ਕਾਬਲ ਡਾਕਟਰ ਮਰੀਜ਼ਾਂ ਨੂੰ ਖਿੱਚ ਲੈਂਦੇ ਨੇ। ਪਰ ਦੇਖੋ, ਆ ਚੰਦ ਦਮੜਿਆਂ ਪੈਸਿਆਂ ਦੀ ਖਾਤਰ ਜਿਹੜੇ ਮੈਡੀਕਲ ਦੀ ਡਾਕਟਰ ਬਣਨ ਦੀ ਪ੍ਰੀਖਿਆ ਦੇ ਵਿੱਚ ਵੀ ਬੇਈਮਾਨੀਆਂ ਕਰਦੇ ਤੇ ਕਰਾਉਂਦੇ ਨੇ, ਉਹ ਸਮਾਜ ਦਾ ਬੇੜਾ ਗਰਕ ਕਰ ਰਹੇ ਨੇ। ਭ੍ਰਿਸ਼ਟਾਚਾਰ ਕਿਸੇ ਵੀ ਖੇਤਰ 'ਚ ਹੋਵੇ ਗਲਤ ਹੈ, ਪਰ ਡਾਕਟਰੀ ਦੇ ਖੇਤਰ 'ਚ ਭ੍ਰਿਸ਼ਟਾਚਾਰ ਸਭ ਤੋਂ ਘਾਤਕ ਹੈ। ਉਧਰ ਯੂਜੀਸੀ ਨੈੱਟ ਦਾ ਪੇਪਰ ਜਿਹੜਾ ਰੱਦ ਕੀਤਾ ਗਿਆ, ਉਹ ਵੀ ਬਹੁਤ ਮੰਦਭਾਗੀ ਗੱਲ ਹੈ। ਯੂਜੀਸੀ ਨੈੱਟ ਦਾ ਜਿਹੜਾ ਪੇਪਰ ਹੈ, ਇਹ ਵੀ ਪ੍ਰੋਫੈਸਰ ਬਣਨ ਦੇ ਲਈ ਹੁੰਦਾ। ਇਹ ਪੇਪਰ ਦੇ ਆਧਾਰ ਤੇ ਹੀ ਅੱਗੇ ਦੁਨੀਆ ਦੀ ਸਭ ਤੋਂ ਵਕਾਰੀ ਤੇ ਵੱਡੀ ਡਿਗਰੀ ਪੀਐਚਡੀ ਕੀਤੀ ਜਾਣੀ ਹੁੰਦੀ ਹੈ, ਔਰ ਪ੍ਰੋਫੈਸਰ ਵੀ ਯੂਜੀਸੀ ਨੈੱਟ ਕੱਢ ਕੇ ਹੀ ਅਸਿਸਟੈਂਟ ਪ੍ਰੋਫੈਸਰ ਲੱਗਿਆ ਜਾਂਦਾ। ਤਾਂ ਆਪਣੇ ਆਪ ਦੇ ਵਿੱਚ ਯੂਜੀਸੀ ਨੈੱਟ ਵੀ ਬਹੁਤ ਵੱਡਾ ਤੇ ਵਕਾਰੀ ਟੈਸਟ ਆ ਜਿਹੜਾ ਉਹ ਮੰਨਿਆ ਜਾਂਦਾ, ਪਰ ਇਹਦੇ ਵਿੱਚ ਵੀ ਧਾਂਦਲੀ ਦਾ ਸ਼ੰਕਾ ਹੋਣ ਕਰਕੇ ਇਹ ਪੇਪਰ ਖੁਦ ਕੇਂਦਰ ਸਰਕਾਰ ਨੇ ਰੱਦ ਕੀਤਾ, ਜਿਹੜਾ ਅਠਾਰਾਂ ਜੂਨ ਨੂੰ ਹੋਇਆ ਸੀ। ਪਰ ਇੱਥੇ ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਜੇ ਹੁਣ ਕੇਂਦਰ ਸਰਕਾਰ ਨੇ ਪੇਪਰ ਰੱਦ ਕੀਤਾ ਹੈ ਨਾ, ਤੇ ਫਿਰ ਜਿਹੜੇ ਬੱਚਿਆਂ ਤੋਂ ਇਸ ਪੇਪਰ ਦੀਆਂ ਫੀਸਾਂ ਭਰਾਈਆਂ ਸੀ ਉਹ ਵਾਪਸ ਕਰਨੀਆਂ ਚਾਹੀਦੀਆਂ ਨੇ, ਉਹ ਸਾਰੀਆਂ ਵਾਪਸ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅੱਗੇ ਵੀ ਕਈ ਵਾਰ ਅਸੀਂ ਦੇਖਦੇ ਹਾਂ ਕਿ ਕਈ ਪੇਪਰ ਜਿਹੜੇ ਨੇ ਉਹ ਰੱਦ ਕੀਤੇ ਜਾਂਦੇ ਨੇ, ਪਰ ਜਿਹੜੇ ਬੱਚਿਆਂ ਤੋਂ ਉਹ ਪੇਪਰਾਂ ਦੀਆਂ ਹਜ਼ਾਰਾਂ ਫੀਸਾਂ ਭਰਾਈਆਂ, ਮਤਲਬ ਕਰੋੜਾਂ ਰੁਪਈਆ ਲੱਖਾਂ ਵਿਦਿਆਰਥੀਆਂ ਤੋਂ ਇਕੱਠਾ ਹੋ ਚੁੱਕਾ ਹੁੰਦਾ ਪੇਪਰ ਫੀਸ ਦੇ ਨਾਂ ਤੇ, ਤਾਂ ਉਹਨਾਂ ਨੂੰ ਉਹ ਪੈਸੇ ਵਾਪਸ ਨਹੀਂ ਕੀਤੇ ਜਾਂਦੇ, ਉਹਦਾ ਕੋਈ ਹੱਲ ਨਹੀਂ ਕੀਤਾ ਜਾਂਦਾ। ਇਹ ਬਹੁਤ ਵੱਡੀ ਇੱਕ ਗਲਤੀ ਰਹਿ ਜਾਂਦੀ ਹੈ ਜਿਹਦੇ ਨਾਲ ਬੱਚਿਆਂ ਦਾ ਵੱਡਾ ਨੁਕਸਾਨ ਹੁੰਦਾ ਹੈ। ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਮਿਹਨਤੀ ਪਰਿਵਾਰਾਂ ਚੋਂ ਨੇ, ਉਹਨਾਂ ਵਾਸਤੇ ਹਜ਼ਾਰ ਰੁਪਈਆ ਵੀ ਬਹੁਤ ਹੁੰਦਾ। ਇਸ ਕਰਕੇ ਸਰਕਾਰ ਜਦੋਂ ਕੋਈ ਪੇਪਰ ਰੱਦ ਕਰਦੀ ਹੈ ਤਾਂ ਫਿਰ ਬੱਚਿਆਂ ਦੀ ਫੀਸ ਵਾਪਸ ਹੋਣੀ ਚਾਹੀਦੀ ਜਾਂ ਉਸੇ ਪਹਿਲਾਂ ਵਾਲੀ ਫੀਸ 'ਚ ਨਵਾਂ ਇਮਤਿਹਾਨ ਹੋਣਾ ਚਾਹੀਦਾ। ਪਰ ਸਾਡੇ ਦੇਸ਼ ਦੇ ਵਿੱਚ ਨਕਲ ਤੇ ਬੇਈਮਾਨੀਆਂ ਤੇ ਭ੍ਰਿਸ਼ਟਾਚਾਰ ਕਿਸ ਪੱਧਰ ਤੱਕ ਘਰ ਕਰ ਗਿਆ, ਇਹਦੀ ਬਹੁਤ ਵੱਡੀ ਉਦਾਹਰਨ ਹੈ ਕਿ ਯੂਜੀਸੀ ਨੈੱਟ ਦਾ ਪੇਪਰ ਲੀਕ ਹੋਣ ਦੀ ਗੱਲ ਆਉਣੀ ਜਾਂ ਨੀਟ ਦਾ ਪੇਪਰ ਮਤਲਬ ਇਸ ਤਰੀਕੇ ਦੇ ਨਾਲ ਵਿਵਾਦਾਂ 'ਚ ਚਲਿਆ ਜਾਣਾ। ਮੈਂ ਦੁਬਾਰਾ ਫਿਰ ਤੁਹਾਨੂੰ ਦੱਸ ਦਿਆਂ, ਦੋ ਪੇਪਰ ਵੱਡੇ ਜਿਨ੍ਹਾਂ ਦੇ ਉੱਪਰ ਵੱਡੇ ਗੱਲਾਂ ਸਾਹਮਣੇ ਆਈਆਂ ਨੇ। ਇੱਕ ਤਾਂ ਯੂਜੀਸੀ ਨੈੱਟ ਦਾ ਪੇਪਰ ਜਿਹੜਾ ਅਠਾਰਾਂ ਜੂਨ ਨੂੰ ਹੋਇਆ ਸੀ, ਉਹ ਰੱਦ ਕਰ ਦਿੱਤਾ ਗਿਆ ਹੈ, ਤੇ ਰੱਦ ਇਸ ਕਰਕੇ ਕੀਤਾ ਗਿਆ ਵੀ ਉਹ ਪੇਪਰ ਹੋਣ ਤੋਂ ਪਹਿਲਾਂ ਹੀ ਲੀਕ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ ਤੇ ਉਹਦੀ ਇਨਕੁਆਰੀ CBI ਨੂੰ ਦੇ ਦਿੱਤੀ ਗਈ ਹੈ। ਦੂਜੇ ਪਾਸੇ ਨੀਟ ਦਾ ਪੇਪਰ, ਜਿਹੜਾ ਡਾਕਟਰ ਬਣਨ ਲਈ ਮੈਡੀਕਲ ਪੇਪਰ ਹੁੰਦਾ, ਨੀਟ ਦਾ ਪੇਪਰ ਦਾ ਰਿਜ਼ਲਟ ਰੱਦ ਕੀਤਾ ਗਿਆ ਔਰ ਅੱਜ ਉਹਦੇ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਵੱਡੀਆਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ ਨੇ। ਔਰ ਨੀਟ ਦੇ ਪੇਪਰ ਦੇ ਵਿੱਚ ਇੱਕ ਵਿਦਿਆਰਥੀ ਅਨੁਰਾਗ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਹਦੇ ਤੋਂ ਪੇਪਰ ਲੀਕ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ, ਤਾਂ ਉਸ ਪੇਪਰ ਦੇਣ ਵਾਲੇ ਮੁੰਡੇ ਨੇ ਇਹ ਗੱਲ ਮੰਨੀ ਹੈ ਕਿ ਹਾਂ, ਪੇਪਰ ਲੀਕ ਹੋਇਆ ਸੀ ਔਰ ਪੇਪਰ ਮੇਰੇ ਕੋਲ ਪਹਿਲਾਂ ਆਇਆ ਲੀਕ ਹੋ ਕੇ, ਤੇ ਜਿਹੜਾ ਪੇਪਰ ਆਇਆ ਲੀਕ ਹੋ ਕੇ, ਨਾਲ ਹੀ ਉਹਦੇ ਆਨਸਰ ਆਏ, ਬਕਾਇਦਾ ਤਿਆਰੀ ਕੀਤੀ, ਔਰ ਜਿਹੜਾ ਪੇਪਰ ਸਾਡੇ ਕੋਲ ਆਇਆ ਹੂਬਹੂ ਪੇਪਰ ਉਹ ਪੇਪਰ ਦੇ ਵਿੱਚ ਆਇਆ। ਤਾਂ ਇਸ ਤਰ੍ਹਾਂ ਤੁਸੀਂ ਦੇਖੋ ਕਿ ਇਸ ਪੱਧਰ ਤੇ ਧਾਂਦਲੀਆਂ ਹੋ ਰਹੀਆਂ ਨੇ, ਇਸ ਪੱਧਰ ਦੇ ਉੱਪਰ ਜਾ ਕੇ ਬੇਈਮਾਨੀਆਂ, ਇਹ ਸਾਰਿਆਂ ਦੇ ਸੋਚਣ ਦਾ ਸਵਾਲ ਹੈ, ਕਿਉਂਕਿ ਜਦੋਂ ਨਕਲਾਂ ਆਉਂਦੀਆਂ ਨੇ ਤਾਂ ਜਿਹੜੇ ਇੱਥੇ ਖੋਤੇ ਘੋੜੇ ਦਾ ਇੱਕ ਮੁੱਲ ਹੋ ਜਾਂਦਾ ਫਿਰ, ਕਿਉਂਕਿ ਜਿਹੜੇ ਰਾਤਾਂ ਨੂੰ ਮਿਹਨਤ ਕਰਦੇ ਰਹਿੰਦੇ ਨੇ ਉਹ ਪਿੱਛੇ ਰਹਿ ਜਾਂਦੇ ਨੇ, ਤੇ ਜਿਹੜੇ ਸੌਂ ਕੇ ਆਉਂਦੇ ਨੇ, ਕੋਈ ਮਿਹਨਤ ਨਹੀਂ ਕੀਤੀ, ਉਹ ਨਕਲਾਂ ਦੇ ਆਧਾਰ ਤੇ ਅੱਗੇ ਨਿਕਲ ਜਾਂਦੇ ਨੇ। ਇਸ ਕਰਕੇ ਨਕਲ ਜਿਹੜੀ ਆ ਇਹ ਬਹੁਤ ਵੱਡਾ ਮਹਾਪਾਪ ਆ, ਇਹ ਧੋਖਾ ਔਰ ਇਹ ਬਹੁਤ ਵੱਡਾ ਨੁਕਸਾਨ ਕਰਦੀ ਆ। ਦੇਸ਼ ਦੀ ਤਰੱਕੀ ਤੋਂ ਲੈ ਕੇ ਵਿਅਕਤੀਆਂ ਦੀ ਤਰੱਕੀ ਤੱਕ ਹਰੇਕ ਦੇ ਨੁਕਸਾਨ ਇਹ ਨਕਲ ਕਰਦੀ ਆ। ਸੋ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।